ਤੀਰਥ ਸਿੰਘ ਦਾ ਘਰ ਹੈ, ਜੋ ਕਿ ਤਕਰੀਬਨ ਡੇਢ ਸਾਲ ਪਹਿਲਾਂ ਇੱਥੋਂ America ਗਿਆ ਸੀਗਾ। ਯੂਰਪ ਦੇ ਰਸਤੇ America ਪਹੁੰਚਦਾ ਤੇ ਹੁਣ ਉਸ ਦੀ ਭੇਦ ਭਰੇ ਹਾਲਾਤਾਂ ਵਿੱਚ America ਵਿੱਚ ਮੌਤ ਹੋ ਜਾਂਦੀ ਹੈ।
ਤੇ ਕਹਿੰਦੇ ਵੀ ਸੁੱਤੇ ਪਏ ਰਹਿ ਗਏ ਵੀ ਖੂਨ ਦੀ ਉਲਟੀ ਆਈ ਆ। ਜਿਹੜੇ ਬੜੇ ਆ ਭਾਜੀ ਹੁਣੀ ਦੋਨੇ ਭਰਾ ਅਤੇ ਪਿੰਦੀ ਅਤੇ ਜਿੰਦੀ ਹੈਗੇ ਆ ਕਨੇਡਾ ਵਿੱਚ ਆ, ਉਹਨਾਂ ਦੇ ਮਿਸਿਜ ਵੀ ਉੱਧਰ ਬੜੇ ਭਾਜੀ ਦੇ, ਅਤੇ ਤੀਰਥ ਆਪਣੇ America 'ਚ ਸੀਗਾ। ਥੋੜ੍ਹੇ ਚਿਰ ਹੀ ਹੋਇਆ ਸੀ ਉਹਨਾਂ ਨੂੰ ਗਏ ਨੂੰ। ਹਾਂਜੀ ਹਾਂਜੀ ਵਰਕ ਪਰਮਿਟ ਜਿੱਦਾਂ ਉੱਥੇ ਜਾ ਕੇ ਉਹਨਾਂ ਨੇ ਕੀਤਾ ਸੀਗਾ ਅਪਲਾਈ। ਹਾਂਜੀ।
ਤੇ ਕੰਮ ਕਾਹਦਾ ਕਰਦਾ ਸੀ ਉੱਥੇ ਜੀ ਉਹ?
ਅਤੇ ਕੰਮ ਪਹਿਲਾਂ ਤਾਂ ਜਿਹੜਾ ਵੀ ਹੱਥ ਆਉਂਦਾ ਬੰਦਾ ਕਰਦਾ ਹੀ ਹੈ ਜਦ ਤੱਕ ਸੈੱਟ ਨਹੀਂ ਹੁੰਦਾ।
ਜੀ ਜੀ।
ਅਤੇ ਹੁਣ ਵੈਸੇ ਲਾਇਸੈਂਸ ਦੀ ਜਿਹੜਾ ਕਰਦੇ ਸੀਗੇ, ਲਾਇਸੈਂਸ ਬਣਾ ਰਹੇ ਸੀਗੇ।
ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਇੱਕ ਬਹੁਤ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਅਸੀਂ ਇਸ ਸਮੇਂ ਪਿੰਡ ਮਹਿੰਦੀਪੁਰ ਵਿਖੇ ਮੌਜੂਦ ਹਾਂ ਔਰ ਪਿੱਛੇ ਜਿਹੜਾ ਤੁਸੀਂ ਮੇਰੇ ਘਰ ਦੇਖ ਰਹੇ ਹੋ, ਇਹ ਮ੍ਰਿਤਕ ਤੀਰਥ ਸਿੰਘ ਦਾ ਘਰ ਹੈ, ਜੋ ਕਿ ਤਕਰੀਬਨ ਡੇਢ ਸਾਲ ਪਹਿਲਾਂ ਇੱਥੋਂ America ਗਿਆ ਸੀਗਾ। ਯੂਰਪ ਦੇ ਰਸਤੇ America ਪਹੁੰਚਦਾ ਤੇ ਹੁਣ ਉਸ ਦੀ ਭੇਦ ਭਰੇ ਹਾਲਾਤਾਂ ਵਿੱਚ America ਵਿੱਚ ਮੌਤ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਮਾਤਾ ਪਿਤਾ ਬਹੁਤ ਤਕਲੀਫ ਵਿੱਚ ਹਨ। ਇਹ ਜਿਹੜਾ ਮਾੜਾ ਸਮਾਂ ਹੈ ਉਹਨਾਂ ਤੋਂ ਕੱਢਿਆ ਨਹੀਂ ਲੰਘਾਇਆ ਜਾ ਰਿਹਾ ਔਰ ਤਕਲੀਫ ਇੰਨੀ ਕੁ ਜ਼ਿਆਦਾ ਹੈ ਕਿ ਮਾਂ ਪਿਓ ਬਾਰ-ਬਾਰ ਰੱਬ ਨੂੰ ਪੁੱਛ ਰਿਹਾ ਕਿ ਜਿਹੜਾ ਜ਼ਖਮ ਮਿਲਿਆ ਸਾਨੂੰ, ਜਿਹੜਾ ਕਦੀ ਭਰਨਾ ਨਹੀਂ, ਉਹਦੀ ਵਜ੍ਹਾ ਕੀ ਹੋਗੀ। ਔਰ ਤੀਰਥ ਬਾਰੇ ਜਿੰਨੀ ਕੁ ਇਨਫੋਰਮੇਸ਼ਨ ਸਾਡੇ ਤੱਕ ਪਹੁੰਚੀ ਉਹਦੇ ਆਧਾਰ ਤੇ ਗੱਲ ਕਰੀਏ ਤਾਂ ਡੇਢ ਕੁ ਸਾਲ ਪਹਿਲਾਂ ਇੱਥੋਂ America ਜਾਂਦਾ ਹੈ। ਹੁਣ ਕਹਿੰਦੇ ਕੁਝ ਸੈੱਟ ਸੀਗਾ, ਲੇਕਿਨ ਸਵਾ ਕੁ ਮਹੀਨਾ ਪਹਿਲਾਂ ਜਾਂ ਡੇਢ ਕੁ ਮਹੀਨੇ ਦੇ ਆਸ-ਪਾਸ ਉਹਦੀ ਗੱਡੀ ਦਾ ਐਕਸੀਡੈਂਟ ਹੁੰਦਾ, ਜਿਹਦੇ ਵਿੱਚ ਉਹਦੇ ਗੰਭੀਰ ਸੱਟਾਂ ਵੱਜਦੀਆਂ ਤੇ ਗੱਡੀ ਪਾੜ ਕੇ ਉਹਨੂੰ ਪੁਲਿਸ ਵਾਲੇ ਬਾਹਰ ਕੱਢਦੇ ਆ। ਉਸ ਸਮੇਂ ਤਾਂ ਜਾਨ ਬਚ ਜਾਂਦੀ ਹੈ, ਪਰ ਦੱਸਿਆ ਜਾ ਰਿਹਾ ਕੋਈ ਸਿਰ ਤੇ ਗੰਭੀਰ ਸੱਟ ਵੱਜ ਜਾਂਦੀ ਹੈ, ਜਿਸ ਦਾ ਇਲਾਜ ਵੀ ਸ਼ਾਇਦ ਚੱਲ ਰਿਹਾ ਸੀ। ਤੇ ਦੋ ਕੁ ਮਹੀਨੇ ਤੋਂ ਤੀਰਥ ਜਿਹੜਾ ਉਹ ਕੁਝ ਵਿਹਲਾ ਵੀ ਸੀ, ਪ੍ਰੋਪਰ ਕੰਮ ਵੀ ਨਹੀਂ ਮਿਲ ਪਾ ਰਿਹਾ, ਜਿਹਦੇ ਕਰਕੇ ਉਹ ਪਰੇਸ਼ਾਨ ਸੀ। ਤੇ ਹੁਣ ਮੌਤ ਤੋਂ ਪਹਿਲਾਂ, ਕਿਉਂਕਿ ਜਦੋਂ ਪੁਲਿਸ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਤਾਂ ਉਹਨੇ ਖੂਨ ਦੀ ਉਲਟੀ ਕੀਤੀ ਹੋਈ ਸੀਗੀ। ਇਹ ਵੀ ਗੱਲ ਜਿਹੜੀ ਪਰਿਵਾਰ ਤੱਕ ਪਹੁੰਚੀ, ਜਿਹੜੀ ਉਹਨੇ ਸਾਨੂੰ ਦੱਸੀ ਹੈ। ਪਰਿਵਾਰਕ ਮੈਂਬਰ ਇਸ ਮਾੜੇ ਸਮੇਂ ਵਿੱਚ ਪਰਿਵਾਰ ਦੇ ਨਾਲ ਇੱਥੇ ਆ ਕੇ ਹਮਦਰਦੀ ਜਤਾਉਣ ਆਏ। ਉਹਨਾਂ ਦਾ ਕਹਿਣਾ ਹੈ ਕਿ ਮ੍ਰਿਤਕ ਤੀਰਥ ਦੇ ਮਾਤਾ ਪਿਤਾ ਨੂੰ ਤਾਂ ਗੋਤੇ ਗਸ਼ੀਆਂ ਆ ਰਹੀਆਂ। ਉਹ ਕਹਿੰਦੇ ਸਾਨੂੰ ਕੁਝ ਨਹੀਂ ਸੁੱਝ ਰਿਹਾ, ਅੱਖਾਂ ਮੂਹਰੇ ਹਨੇਰਾ ਆ ਗਿਆ ਕਿ ਸਾਡੇ ਪਰਿਵਾਰ ਦਾ ਦੀਵਾ ਬੁੱਝ ਗਿਆ। ਕਿਉਂਕਿ ਤੀਰਥ ਇੱਕ ਤੀਰਥ ਮਾਪੇ ਦਾ ਇਕਲੌਤਾ ਪੁੱਤ ਸੀ, ਕੋਈ ਸਕਾ ਭੈਣ ਜਾਂ ਸਕੀ ਭਰਾ ਨਹੀਂ ਹੈ। ਤਾਏ ਦੇ ਦੋ ਭਰਾ ਆ, ਪਰ ਉਹ ਇਸ ਸਮੇਂ ਕੈਨੇਡਾ ਵਿੱਚ ਹਨ ਔਰ ਮਾਂ ਪਿਓ ਜਿਹੜੇ ਆ ਬਹੁਤ ਤਕਲੀਫ ਵਿੱਚ ਆ। ਬਾਰ-ਬਾਰ ਇਹੀ ਗੱਲ ਕਰ ਰਹੇ ਆ ਕਿ ਇੱਕ ਵਾਰੀ ਜਾਂਦੀ ਵਾਰੀ ਪੁੱਤ ਦਾ ਜਿਹੜਾ ਉਹ ਮੂੰਹ ਦੇਖਣਾ ਤੇ ਵਾਪਸ ਜਿਹੜੀ ਡੈੱਡ ਬੋਡੀ ਮੰਗਾਉਣ ਦੇ ਲਈ ਘੱਟੋ ਘੱਟ ਛੇ ਹਫ਼ਤੇ ਦਾ ਪ੍ਰੋਸੈਸ ਦੱਸਿਆ ਜਾ ਰਿਹਾ। ਪਰਿਵਾਰ ਨੇ ਇੱਕ ਵਾਰ ਗੱਲ ਵੀ ਕਰਾਂਗੇ, ਪਰ ਇਸ ਸਮੇਂ ਜਿਹੜੇ ਹਾਲਾਤ ਆ ਪਰਿਵਾਰ ਦੇ ਉਹ ਬਹੁਤ ਮਾੜੇ ਆ, ਬਹੁਤ ਤਕਲੀਫ ਵਿੱਚ ਆ, ਕਿਉਂਕਿ ਇਕਲੌਤਾ ਪੁੱਤ ਜਹਾਨੋਂ ਤੁਰ ਗਿਆ। ਔਰ ਅੰਦਰ ਦੀਆਂ ਤਸਵੀਰਾਂ ਦਿਖਾ ਦਿੰਦੇ ਆ। ਦੋ ਘਰ ਨੇ, ਤੁਹਾਨੂੰ ਨਜ਼ਰ ਆਉਣਗੇ ਸਕਰੀਨ ਤੇ, ਦੋ ਘਰ ਨੇ ਔਰ ਆਹ ਜਿਹੜਾ ਬਿਲਕੁਲ ਸਾਹਮਣੇ ਘਰ ਹੈ, ਇਸ ਦੇ ਅੰਦਰ ਤੀਰਥ ਦੇ ਮਦਰ ਫਾਦਰ ਮੌਜੂਦ ਆ। ਉਹਨਾਂ ਨਾਲ ਅਫਸੋਸ ਜ਼ਾਹਰ ਕਰਨ ਪਿੰਡ ਦੇ ਲੋਕ ਆਏ ਹੋਏ ਹਨ, ਰਿਸ਼ਤੇਦਾਰ ਆਏ ਹੋਏ ਆ। ਔਰ ਪਰਿਵਾਰ ਦਾ ਇਹ ਕਹਿਣਾ ਹੈ, ਰਿਸ਼ਤੇਦਾਰਾਂ ਦਾ ਇਹ ਕਹਿਣਾ ਕਿ ਐਡਾ ਵਧੀਆ ਘਰ, ਤੀਹ ਖੇਤ, ਮੁੰਡਾ America ਸੈੱਟ ਸੀਗਾ ਔਰ ਇਉਂ ਅਚਨਚੇਤ ਮੌਤ ਹੋ ਜਾਣੀ ਹੈ ਜਿਹਨੇ ਪਰਿਵਾਰ ਨੂੰ ਜਿਹੜਾ ਉਜਾੜ ਕੇ ਰੱਖ ਦਿੱਤਾ।
ਪਤਾ ਨਹੀਂ ਜੀ, ਕਹਿੰਦੇ ਸੁੱਤਾ ਪਿਆ ਰਹਿ ਗਿਆ।
ਓਕੇ।
ਤੇ ਕਿੰਨਾ ਚਿਰ ਹੋ ਗਿਆ ਉਹਨਾਂ ਨੂੰ America ਗਏ ਨੂੰ?
ਇੱਕ ਮਹੀਨਾ ਪੰਜ, ਇੱਕ ਸਾਲ ਪੰਜ ਮਹੀਨੇ।
ਇੱਕ ਸਾਲ ਪੰਜ ਮਹੀਨੇ।
ਇੱਕ ਸਾਲ ਪੰਜ ਮਹੀਨੇ ਹੋ ਗਏ।
ਹਾਂ।
ਤੇ ਕੋਈ ਕਾਰਨ ਨਹੀਂ ਜਿਵੇਂ ਦੱਸਿਆ ਕਿ ਯਾਨੀ ਕਿ ਕਿੱਦਾਂ ਹੋਈ ਉਹਨਾਂ ਦੀ death, ਕੀ ਕਾਰਨ ਬਣਿਆ?
ਨਹੀਂ ਨਹੀਂ ਜੀ।
ਉੱਥੇ death ਹੋਈ, ਤੁਹਾਨੂੰ ਪਤਾ ਕਿਵੇਂ ਲੱਗਿਆ ਕਿ ਇੱਥੇ ਉਹਨਾਂ ਦੀ death ਹੋ ਗਈ ਆ?
ਸਾਨੂੰ ਉਹਦੇ ਉਹਦੇ ਕੋਲ ਮੁੰਡਾ ਰਹਿੰਦਾ ਤਾ ਮੇਰੇ ਭਰਾ ਦੇ ਸਾਲੇ ਦਾ ਕੋਲ, ਉਹਨੂੰ ਫੋਨ ਆਇਆ ਤਾ, ਉਹਨੇ ਸਾਨੂੰ ਦੱਸਿਆ ਆ ਕੇ
ਅੱਛਾ ਜੀ। ਅੱਛਾ ਜੀ। ਤੇ ਉਹਨੇ ਦੱਸਿਆ ਕੀ ਤੁਹਾਨੂੰ, ਕੀ ਕੀ ਜਿਵੇਂ ਖਬਰ ਦਿੱਤੀ?
ਵੀ ਵੀ ਉਹਦੀ death ਹੋ ਗਈ ਆ।
ਤੇ ਲਾਸਟ ਟਾਈਮ ਤੁਹਾਡੀ ਕਦੋਂ ਗੱਲ ਹੋਈ ਸੀ ਉਹਨਾਂ ਨਾਲ ਜੀ?
ਉਹਨਾਂ ਇੱਕ ਦਿਨ ਪਹਿਲਾਂ ਹੋਈ।
ਤੇ ਜਿਹੜਾ ਕੋਈ ਵੀ ਵਿਘਨ ਨਾ ਪਵੇ ਕਿਸੇ ਕੰਮ 'ਚ, ਹੈ ਨਾ। ਫਿਲਹਾਲ ਤਾਂ ਭਾਜੀ ਜਿਹੜੀ ਉੱਧਰਲੀ ਜਿਹੜੀ ਕਾਰਵਾਈ ਆ ਉਹ ਉਹਦੇ ਉਸੇ ਪ੍ਰੋਸੈਸ ਦੇ ਹਿਸਾਬ ਨਾਲ ਆ। ਅਤੇ ਉਹਨਾਂ ਨੇ ਦੱਸਿਆ, ਮੈਂ ਹੁਣੇ ਭਾਜੀ ਨਾਲ ਗੱਲ ਕਰਕੇ ਹਟਿਆ ਬਾਹਰ ਕੈਨੇਡਾ ਵਿੱਚ ਪਿੰਦੀ ਭਾਜੀ ਨਾਲ, ਅਤੇ ਉਹਨਾਂ ਨੇ ਦੱਸਿਆ, ਕਹਿੰਦੇ ਵੀ ਛੇ ਵੀਕ ਦਾ ਟਾਈਮ ਦਿੱਤਾ ਜਿਹੜਾ ਜਦ ਤੇ ਡਾਕੂਮੈਂਟ ਜਿਹੜੇ ਉਹਨਾਂ ਦੇ ਰੈਡੀ ਹੋ ਜਾਣੇ ਆ ਪਹਿਲਾਂ ਪਹਿਲਾਂ, ਅਤੇ ਛੇ ਵੀਕ ਫੇਰ ਵੀ ਲਗਭਗ ਲੱਗ ਸਕਦੇ ਆ, ਹੋ ਸਕਦਾ ਪਹਿਲਾਂ ਵੀ ਹੋ ਜਾਵੇ।
ਜੀ।
ਅਜੇ ਤਾਂ ਥੋੜ੍ਹੇ ਚਿਰ ਹੀ ਹੋਇਆ ਸੀ ਉਹਨਾਂ ਨੂੰ ਗਏ ਨੂੰ।
ਓਕੇ।
ਹਾਂਜੀ ਹਾਂਜੀ ਵਰਕ ਪਰਮਿਟ ਜਿੱਦਾਂ ਉੱਥੇ ਜਾ ਕੇ ਉਹਨਾਂ ਨੇ ਕੀਤਾ ਸੀਗਾ ਅਪਲਾਈ।
ਬਾਹਰ ਪਰ
ਹਾਂਜੀ।
ਤੇ ਕੰਮ ਕਾਹਦਾ ਕਰਦਾ ਸੀ ਉੱਥੇ ਜੀ ਉਹ?
ਅਤੇ ਕੰਮ ਪਹਿਲਾਂ ਤਾਂ ਜਿਹੜਾ ਵੀ ਹੱਥ ਹੁੰਦਾ ਬੰਦਾ ਕਰਦਾ ਹੀ ਹੈ ਜਦ ਤੱਕ ਸੈੱਟ ਨਹੀਂ ਹੁੰਦਾ।
ਜੀ ਜੀ
ਅਤੇ ਹੁਣ ਵੈਸੇ ਲਾਇਸੈਂਸ ਦੀ ਟਰਾ ਜਿਹੜਾ ਕਰਦੇ ਸੀਗੇ, ਲਾਇਸੈਂਸ ਬਣਾ ਰਹੇ ਸੀਗੇ।
ਜੀ।
ਹਾਂਜੀ।
ਤੁਹਾਡੀ ਲਾਸਟ ਟਾਈਮ ਕਦੋਂ ਗੱਲ ਹੋਈ ਸੀ ਉਹਨਾਂ ਨਾਲ ਜੀ?
ਮੇਰੀ ਤਾਂ ਗੱਲਬਾਤ ਹੋਈ ਨੂੰ ਭਾਜੀ ਦੋਨਾਂ ਭਰਾਵਾਂ ਨਾਲ ਇਕੱਠਿਆਂ ਨਾਲ ਹੋਈ ਸੀਗੀ, ਅਤੇ ਜਾਂ ਮੈਂ ਅੱਜ ਕੀਤਾ ਭਾਜੀ ਨੂੰ ਫੋਨ, ਪਿੰਦੀ ਭਾਜੀ ਦੇ ਨਾਲ ਅਤੇ ਤੀਰਥ ਦੇ ਨਾਲ ਕੋਈ ਦਸ ਬਾਰਾਂ ਦਿਨ ਪਹਿਲਾਂ ਹੋਈ ਸੀ ਗੱਲ।
ਜੀ। ਓਕੇ।
ਹਾਂਜੀ, ਉਦੋਂ ਕਹਿੰਦਾ ਕੋਈ ਗੱਲ ਨਹੀਂ ਵੀਰੇ, ਆਪਾਂ ਠੀਕ ਠਾਕ ਆ, ਵਧੀਆ, ਕਹਿੰਦਾ ਕੋਈ ਗੱਲ ਨਹੀਂ, ਸੈੱਟ ਹੋ ਜਾਣਾ ਆ ਹੁਣ, ਕਹਿੰਦਾ ਆਪਣੀ ਜਿਹੜਾ ਆ ਟ੍ਰੇਨ ਆ, ਕਹਿੰਦਾ ਪਟਰੀ 'ਤੇ ਚੜ੍ਹ ਜਾਣੀ ਆ। ਜਦੋਂ ਇਹ ਹੱਸਦੇ ਸੀਗੇ ਅਤੇ ਕਹਿੰਦਾ ਬਈ ਠੀਕ ਆ ਭਾਜੀ, ਕਹਿੰਦਾ ਵਧੀਆ ਯਾਰ।
ਤੇ ਕੋਈ ਐਕਸੀਡੈਂਟ ਵਾਲੀ ਵੀ ਗੱਲ ਦੱਸਦੇ ਸੀ ਕਿ ਪਹਿਲਾਂ ਕੋਈ ਐਕਸੀਡੈਂਟ ਹੋਇਆ ਸੀ ਜੀ?
ਹਾਂਜੀ। ਬਾਹਰ?
ਹਾਂਜੀ।
ਹਾਂਜੀ, ਉੱਥੇ ਤਾਂ ਕੋਈ ਇਹਨਾਂ ਦੇ ਸੱਟ ਸੁੱਟ ਲੱਗ ਗਈ ਸੀਗੀ ਅਤੇ ਠੀਕ ਸੀ। ਮੈਂ ਉਸੇ ਮਸਲੇ 'ਚ ਫੋਨ ਕੀਤਾ ਸੀ, ਉਸੇ ਗੱਲਬਾਤ 'ਚ, ਕਿਉਂਕਿ ਪਿੰਦੀ ਭਾਜੀ ਨਾਲ ਪਹਿਲਾਂ ਗੱਲ ਚੱਲਦੀ ਸੀ, ਕਹਿੰਦਾ ਇੱਦਾਂ ਕਰਕੇ ਯਾਰ, ਕਹਿੰਦਾ ਉਹਦੇ ਸੱਟ ਲੱਗ ਗਈ ਅਤੇ ਦਾਖਲ ਰਿਹਾ ਇੱਕ ਦੋ ਦਿਨ, ਕਹਿੰਦਾ ਹੁਣ ਠੀਕ ਆ।
ਜੀ। ਹੂੰ। ਅੱਛਾ, ਠੀਕ ਸੀ ਉਸ ਤੋਂ ਬਾਅਦ ਠੀਕ ਸੀ, ਪ੍ਰੋਪਰ ਠੀਕ ਸੀ।
ਹਾਂਜੀ ਬਿਲਕੁਲ, ਉਹ ਤਾਂ ਦੁਬਾਰਾ ਲੱਗ ਗਿਆ ਸੀ ਕੰਮ ਕੁੰਮ 'ਤੇ ਆਪਣਾ ਜਾਣ। ਅਤੇ ਇਹ ਤਾਂ ਪਤਾ ਨਹੀਂ ਲੱਗਾ, ਮੈਂ ਤਾਂ ਸਵੇਰੇ ਮਾਤਾ ਹੁਣੀ ਦੱਸਿਆ ਮੈਨੂੰ ਨੌ ਦਸ ਵਜੇ ਵੀ ਇੱਦਾਂ ਗੱਲ ਹੋਈ ਆ, ਅਤੇ ਬਸ ਯਕੀਨ ਹੀ ਨਹੀਂ ਆ ਰਿਹਾ ਭਾਜੀ।
ਜੀ।
ਦੱਸਿਆ ਭਾਜੀ ਨੇ, ਕਹਿੰਦੇ ਵੀ ਸੁੱਤੇ ਪਏ ਰਹਿ ਗਏ, ਵੀ ਖੂਨ ਦੀ ਉਲਟੀ ਆਈ ਆ।
ਓਕੇ।
ਹੂੰ। ਜਿਹੜੇ ਬੜੇ ਆ ਭਾਜੀ ਹੁਣੀ ਦੋਨੇ ਭਰਾ ਅਤੇ ਪਿੰਦੀ ਅਤੇ ਜਿੰਦੀ ਹੈਗੇ ਆ ਕੈਨੇਡਾ ਵਿੱਚ ਆ, ਉਹਨਾਂ ਦੇ ਮਿਸਿਜ ਵੀ ਉੱਧਰ ਆ ਬੜੇ ਭਾਜੀ ਦੇ, ਅਤੇ ਤੀਰਥ ਆਪਣੇ America 'ਚ ਸੀਗਾ।
ਹੂੰ ਹੂੰ
ਉੱਥੇ ਵੀ ਚਲੋ ਹੋਰ ਵੀ ਇਹਨਾਂ ਦੇ ਫਰੈਂਡ ਸਰਕਲ ਵੀ, ਪਰਿਵਾਰ ਦੇ ਵੀ ਤਾਇਆ ਚਾਚਾ ਦੇ ਹੈਗੇ ਆ ਰਿਸ਼ਤੇਦਾਰੀ ਦੇ ਵਿੱਚੋਂ, ਅਤੇ ਬਸ ਹੁਣ ਕੀ ਕਰ ਸਕਦੇ ਹਾਂ, ਠੀਕ ਹੈ ਜੀ।
ਹੂੰ ਹੂੰ। ਜੀ। ਬੋਡੀ ਭਾਜੀ ਹੁਣ ਇੱਥੇ ਲਿਆਉਣ ਦਾ ਕਿੰਨੇ ਦਿਨਾਂ ਦਾ ਪ੍ਰੋਸੈਸ ਦੱਸ ਰਹੇ ਆ ਜੀ?
ਭਾਜੀ ਉਹ ਛੇ ਵੀਕ ਦਾ ਕਹਿ ਰਹੇ ਆ, ਕਹਿੰਦੇ ਵੀ ਉਹਦੇ ਵਿੱਚ ਵਿੱਚ ਹੋ ਸਕਦਾ ਆ। ਹਾਂਜੀ, ਹੋ ਸਕਦਾ ਪਹਿਲਾਂ ਹੋ ਜਾਵੇ ਵੀ।
ਜੀ ਜੀ।
ਹਾਂਜੀ, ਕਰ ਰਹੇ ਆ ਜੀ। ਨਹੀਂ ਬਹੁਤ ਭਾਜੀ, ਹੁਣ ਦੇਖੋ ਇਕੱਲਾ ਹੀ ਇਕੱਲਾ ਪੁੱਤ ਸੀਗਾ, ਠੀਕ ਹੈ ਜੀ ਇਹਨਾਂ ਦਾ, ਅਤੇ ਜੇ ਦੋ ਵੱਡੇ ਆ ਉਹ ਇਹਨਾਂ ਦੇ ਤੀਰਥ ਦੇ ਚਾ ਤਾਇਆ ਜੀ ਦੇ ਲੜਕੇ ਆ, ਅਤੇ ਉਹ ਕੈਨੇਡਾ 'ਚ ਹੈ, ਇਹ ਇਕੱਲਾ ਹੀ ਸੀਗਾ।
ਬਾਰੇ ਜਿਹੜੀ ਹੋਇਆ ਜੀ, ਕੱਲਾ ਕੱਲਾ।
ਬਸ ਹੁਣ ਦੇਖ ਲਓ ਹਾਲਾਤ, ਬਾਪੂ ਜੀ ਤੋਂ ਵੀ ਗੱਲ ਨਹੀਂ ਹੋ ਰਹੀ, ਮਾਤਾ ਦਾ ਤਾਂ ਬਾਹਲਾ ਹੀ ਬੁਰਾ ਹਾਲ ਹੈ।
ਜੀ ਜੀ ਜੀ।
ਠੀਕ ਨਹੀਂ, ਕਿਹੜੀਆਂ ਆਸਾਂ ਲਾ ਕੇ ਬੰਦਾ ਸੋਚਦਾ ਕਿ ਮੇਰਾ ਪੁੱਤ ਪਰਦੇਸਾਂ ਨੂੰ ਪਹਿਲਾਂ ਦੇਖੋ ਤੋਰਿਆ, ਇਕੱਲਾ ਇਕੱਲਾ ਸੀ ਭਾਜੀ।
ਉਹ ਇਕੱਲਾ ਇਕੱਲਾ ਪੁੱਤ ਸੀ ਇਸ ਘਰ ਦਾ ਜੀ?
ਪਹਿਲਾਂ ਦੇਖੋ ਇੰਨਾ ਕੁਛ ਕਰਕੇ ਤਿਆਰੀ ਉਹਨੂੰ ਤੋਰਿਆ ਬਾਹਰ, ਇੰਨੇ ਲੱਖਾਂ ਰੁਪਈਆ ਲਾਇਆ। ਮਾਂ ਬਾਪ ਦੀ ਪਤਾ ਨਹੀਂ ਕੀ ਆਸ ਹੋ ਸਕਦੀ ਆ ਪੁੱਤ ਦੇ ਉੱਪਰ ਹੈ ਨਾ, ਕਿ ਕੀ ਕੁਛ ਕਰੂ ਕਰਾਂਗੇ, ਕੀ ਕੁਛ ਅਸੀਂ ਬਣਾਵਾਂਗੇ। ਚਲੋ ਵੈਸੇ ਫਿਲਹਾਲ ਘਰ ਬਾਰ ਤਾਂ ਮਹਾਰਾਜ ਦੀ ਕਿਰਪਾ ਨਾਲ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ, ਫਿਰ ਵੀ ਬਹੁਤ ਸਾਰੀਆਂ ਇੱਛਾ ਹੁੰਦੀਆਂ ਆ, ਠੀਕ ਨਹੀਂ?
ਹੂੰ।
ਜ਼ਿੰਦਗੀ ਦੇ ਵਿੱਚ ਬਹੁਤ ਸਾਰਾ ਹੁੰਦੇ ਕਾਰਜ ਜਿਹੜੇ ਕਰਨ ਵਾਲੇ, ਆਪਣੇ ਧੀਆਂ ਪੁੱਤਾਂ ਦੇ ਬੰਦਾ ਆਸ ਰੱਖਦਾ ਆ, ਪਰ ਸਭ ਕੁਛ ਰਹਿ ਗਿਆ ਭਾਜੀ।
ਬੜੀਆਂ ਆਸਾਂ ਨਾਲ ਪੁੱਤ ਤੋਰੇ ਜਾਂਦੇ ਵਿਦੇਸ਼, ਪਰ ਉੱਥੇ ਜਾ ਕੇ ਜਦੋਂ ਇੱਦਾਂ ਦੀਆਂ ਖਬਰਾਂ ਆਉਂਦੀਆਂ, ਬੜਾ ਅਫਸੋਸ ਹੁੰਦਾ ਜੀ।
ਹੂੰ ਜੀ, ਹੁੰਦਾ ਹੀ ਆ ਭਾਜੀ, ਤੁਹਾਨੂੰ ਪਤਾ ਹੀ ਆ।
ਮ੍ਰਿਤਕ ਦੇ ਰਿਸ਼ਤੇਦਾਰ ਰਣਜੀਤ ਭਾਜੀ ਨਾਲ ਨੇ ਸਾਡੇ। ਰਣਜੀਤ ਭਾਜੀ, ਹਮਦਰਦੀ ਹੈ ਤੁਹਾਡੇ ਨਾਲ, ਪਰ ਇਹ ਪੂਰਾ ਘਟਨਾਕ੍ਰਮ ਹੋਇਆ ਕਿਵੇਂ ਜੀ?
ਇਹ ਤਾਂ ਜੀ ਸਾਨੂੰ ਸਵੇਰੇ ਨਹੀਂ ਫੋਨ ਕਰਕੇ ਦੱਸਿਆ ਵੀ ਇਹ ਸਾਡੀ ਵੱਡੀ ਭਰਜਾਈ ਨੇ, ਉਹਨਾਂ ਨੇ ਦੱਸਿਆ ਵੀ ਉਹ ਤੀਰਥ ਸਿੰਘ ਦੀ ਉੱਥੇ ਸੁੱਤੇ ਪਏ ਨੂੰ ਅਟੈਕ ਹੋ ਕੇ ਉਹਦੀ ਮੌਤ ਹੋ ਗਈ ਹੈ।
ਲੜਕੇ ਦੇ ਮਾਤਾ ਪਿਤਾ ਨੇ? ਅੱਛਾ ਜੀ।
ਅਤੇ ਉਹਨੇ ਵੀ ਮੁੰਡੇ ਜਿਹੜੇ ਨਾਲ ਦੇ ਸੀਗੇ, ਜਿੱਦਾਂ ਦੋਸਤ ਮਿੱਤਰ ਸੀ, ਇਕੱਠੇ ਹੀ ਸੀਗੇ, ਉਹਨੇ ਉਹ ਜੂਸ ਬਣਾ ਕੇ ਜਿੱਦਾਂ ਠਾਲਣ ਲੱਗੇ ਤਾਂ ਉਹਨੇ ਦੇਖਿਆ ਤਾਂ ਇਹ ਪੂਰਾ ਹੋ ਗਿਆ।
ਜੀ। ਹੂੰ ਹੂੰ ਇਹ ਕਿਸੇ ਤੇ ਕੋਈ ਸ਼ੱਕ ਵਗੈਰਾ ਵੀ ਹੈ, ਕੋਈ ਰੰਜਿਸ਼ ਵਗੈਰਾ ਦੀ ਵੀ ਇਹ ਤਾਂ ਗੱਲ ਆਦੀ ਹੈ?
ਨਹੀਂ ਨਹੀਂ ਜੀ, ਨੋ ਨੋ ਰੰਜਿਸ਼ ਉੱਥੇ ਰੰਜਿਸ਼ ਕਾਹਦੀ ਹੈ ਜੀ, ਬਾਹਰ ਕਾਹਦੀ ਉੱਥੇ।
ਹੂੰ ਅੱਛਾ, ਦ ਹੂੰ ਅੱਛਾ, ਦੱਸਿਆ ਜਾ ਰਿਹਾ ਕਿ ਕੁਝ ਦੇਰ ਪਹਿਲਾਂ ਤੀਰਥ ਦਾ ਐਕਸੀਡੈਂਟ ਵੀ ਹੋ ਗਿਆ ਸੀਗਾ।
ਹਾਂਜੀ, ਉਹ ਦੱਸਦੇ ਸੀ ਵੀ ਉਹਦਾ ਕਾਹਦੀ ਖੜ੍ਹੀ ਗੱਡੀ 'ਚ ਪਿੱਛੋਂ ਆ ਕੇ ਕਿਸੇ ਨੇ ਮਾਰਿਆ ਸੀ ਅਤੇ ਉਹਦੇ ਵਿੱਚ ਵੀ ਉਹਨੂੰ ਬ ਕਾਰ ਵੱਢ ਕੇ ਵਿੱਚ ਵਿੱਚੋਂ ਕੱਢਿਆ ਗਿਆ।
ਹੂੰ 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 ਮਤਲਬ ਇੰਜਰੀ ਜ਼ਿਆਦਾ ਹੋ ਗਈ ਸੀਗੀ,
ਹਾਂ, ਉੱਦਾਂ ਠੀਕ ਸੀ, ਸਿਰ 'ਚ ਸਿਰ 'ਚ ਸੱਟ ਲੱਗ ਗਈ ਆ, ਇਲਾਜ ਉਹਨੇ ਕੀਤਾ ਉੱਧਰ ਦੇ ਹਿਸਾਬ ਨਾਲ ਉਹਨੇ
ਸਿਰ 'ਚ ਸੱਟ ਲੱਗ ਗਈ ਸੀ। ਹੂੰ ਅੱਛਾ, ਮਤਲਬ ਐਕਸੀਡੈਂਟ ਇੰਨਾ ਗੰਭੀਰ ਸੀ ਕਿ ਇਹਨੂੰ ਗੱਡੀ ਪਾੜ ਕੇ ਬਾਹਰ ਕੱਢਿਆ ਸੀ।
ਵਿੱਚੋਂ ਵੱਢ ਕੇ ਕੱਢੇ ਜੀ ਪੁਲਿਸ ਵਾਲਿਆਂ ਨੇ, ਪੁਲਿਸ ਵਾਲਿਆਂ ਨੇ ਕੱਢਿਆ, ਉਹ ਬਚਾਅ ਹੋ ਗਿਆ ਜੀ।
ਉਦੋਂ ਬਚਾ ਉਦੋਂ ਬਚਾ ਹੋ ਕੇ ਤੇ ਹੁਣ ਸੁਣਨ 'ਚ ਇਹ ਵੀ ਆ ਰਿਹਾ ਕਿ death ਤੋਂ ਪਹਿਲਾਂ ਖੂਨ ਦੀ ਉਲਟੀ ਆਈ ਸੀ।
ਨਹੀਂ ਨਹੀਂ ਨਹੀਂ, death ਤੋਂ ਨਹੀਂ, ਸੁੱਤੇ ਪਏ ਤੋਂ ਪਤਾ ਲੱਗਾ ਵੀ ਖੂਨ ਦੀ ਉਲਟੀ ਆਈ ਆ। ਉਹਨੇ ਪੁਲਿਸ ਵਾਲਿਆਂ ਨੇ ਆ ਕੇ ਉਹਨਾਂ ਕੁੰਡਾ ਖੋਲ੍ਹਿਆ ਉੱਥੇ ਦੀ।
ਅੱਛਾ, ਪੁਲਿਸ ਵਾਲਿਆਂ ਨੇ ਆ ਕੇ ਕੁੰਡਾ ਖੋਲ੍ਹਿਆ ਤਾਂ ਖੂਨ ਦੀ ਉਲਟੀ ਕੀਤੀ ਹੋਈ ਸੀ।
ਹਾਂ, ਉਹਨੂੰ ਇਹ ਨਹੀਂ ਪਤਾ ਵੀ ਕਿਸ ਵਜ੍ਹਾ ਨਾਲ ਹੋਈ ਆ।
ਹੂੰ ਹੂੰ ਹੂੰ
ਜਿਹੜੇ ਨਾਲ ਦੇ ਮੁੰਡੇ ਉਹਨਾਂ ਨੇ ਵੀ ਦੱਸਿਆ, ਉਹਨਾਂ ਦਾ ਸਾਰਾ ਕੁਛ ਉਹਨੇ ਵੇਖਿਆ ਜਾਂ ਉਹਨੇ ਇਹ ਪਰਸ ਮੇਰੇ ਹਿਸਾਬ ਨਾਲ ਵੀ ਮੈਨੂੰ ਇਹਨੇ ਅੱਜ ਫੋਨ ਕੀਤਾ, ਕੱਲ੍ਹ ਉੱਧਰ ਦੇ ਪਰਸੋਂ ਉੱਧਰ ਦੇ, ਜਾਣੀ ਜਿਹੜਾ ਨਾ ਪਰਸੋਂ ਦੇ ਮੇਰੇ ਹਿਸਾਬ ਨਾਲ ਵੀ ਉੱਧਰਲੇ ਸਵਾ ਤਿੰਨ ਸੀਗੇ ਦਿਨ ਦੇ, ਦਿਨ ਨੂੰ, ਇੱਧਰ ਰਾਤ ਸੀ।
ਜੀ। ਤੇ ਮੌਤ ਹੋਈ ਕਿੱਦਣ ਜੀ? ਕੱਲ੍ਹ ਸ਼ਾਮੀ ਜਾਂ ਪ- ਪਰਸੋਂ? ਹੂੰ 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 ਇੱਧਰ ਰਾਤ ਹੋਣੀ ਉਦੋਂ। ਹੂੰ ਤੇ ਫਿਰ ਹੁਣ ਬੋਡੀ ਮਕਾਨ ਲਈ?
ਹਾਂਜੀ ਹਾਂਜੀ। ਬੋਡੀ ਉਹ ਕੋਸ਼ਿਸ਼ ਕਰ ਰਿਹਾ ਸਾਡੇ ਇਹਨਾਂ ਦੇ ਬੜੇ ਭਾਈ, ਸਾਡੇ ਮਾਮਾ ਜੀ ਦੇ ਜਿਹੜੇ ਲੜਕਾ, ਉਹਨਾਂ ਦੀ death ਹੋ ਗਈ ਆ।
ਜੀ ਜੀ ਜੀ
ਉਹਨਾਂ ਦੇ ਜਿਹੜੇ ਸਾਲਾ ਸਾਹਿਬ, ਉਹਨਾਂ ਦਾ ਮੁੰਡਾ America 'ਚ ਹੀ ਆ, ਉਹ ਵੀ ਉਹ ਕਰ ਪੈਰਵਾਈ ਕਰ ਰਿਹਾ ਮੁੰਡਾ।
ਜੀ ਜੀ ਜੀ। ਤੁਹਾਡਾ ਕੀ ਲੱਗਦਾ ਸੀ ਤੀਰਥ?
ਮੇਰੇ ਹੈਗੇ ਨਾਨਕੇ, ਮਾਮੇ ਜੀ ਦਾ ਪੋਤਾ ਆ ਇਹ।
ਉਹ ਅੱਛਾ ਜੀ। ਤੇ ਇਕੱਲਾ ਇਕੱਲਾ ਲੜਕਾ ਸੀ ਜੀ?
ਹਾਂਜੀ ਹਾਂਜੀ। ਇਹ ਇੱਕੋ ਇੱਕ ਇੱਕੋ ਹੀ ਸੀਗਾ ਜੀ, ਕੋਈ ਭੈਣ ਭਰਾ ਨਹੀਂ ਸੀ।
ਕੋਈ ਭੈਣ ਭਰਾ ਨਹੀਂ? ਬਹੁਤ ਲੋੜਾ ਨਾ ਜੀ, ਘਰੇ ਹੀ ਮੁੱਦਾ ਫਿਰ ਗਿਆ।
ਹਾਂਜੀ। ਇਹ ਤਾਂ ਜੀ ਹੁਣ ਕੀ ਕਰ ਸਕਦੇ ਹਾਂ, ਮਿਹਨਤ ਦਾ ਪਿਆਰ ਹੈ ਇਹਨਾਂ।
ਤੁਹਾਡੇ ਨਾਲ ਤੀਰਥ ਦੀ ਲਾਸਟ ਕਦੋਂ ਗੱਲ ਹੋਈ ਜੀ?
ਮੇਰੀ ਹੋਈ ਆ ਅੱਜ ਤੋਂ, ਜਿੱਦਾਂ ਮੈਂ ਕੈਨੇਡਾ ਗਿਆ ਸੀ ਉੱਥੇ ਮੇਰੇ ਨਾਲ ਗੱਲਬਾਤ ਹੋਈ, ਮੇਰੇ ਮੰਮੀ ਡੈਡੀ ਕੈਨੇਡਾ 'ਚ ਹੀ ਆ।
ਤੁਹਾਡੀਆਂ ਅੱਖਾਂ ਹੁਣ ਵੀ ਗਿੱਲੀਆਂ ਹੋ ਗਈਆਂ।
ਕਹਿ ਨਹੀਂ।
ਚਲੋ ਤੁ- ਤੁਹਾਨੂੰ ਤੁਹਾਡੇ ਸਾਰਿਆਂ ਦੀ ਹੁਣ ਤੀਰਥ ਦੇ ਮਾਤਾ ਪਿਤਾ ਨੂੰ ਲੋੜ ਹੈ ਹੌਸਲਾ ਦੇਣ ਦੀ, ਕਿਉਂਕਿ ਬਜ਼ੁਰਗ ਨੇ ਉਹ ਵੀ, ਔਰ ਬੁਢਾਪੇ ਵੇਲੇ ਇਦਾਂ ਹੋ ਜਾਵੇ ਤਾਂ ਬਹੁਤ ਔਖਾ ਜੀ ਉਹਨਾਂ ਦੇ ਮਾਤਾ ਪਿਤਾ ਵੱਲ ਜਦ ਦੇਖਦੇ ਆ।
ਉਹ ਵੀ ਹੁਣ ਕੀ ਕਰ ਸਕਦੇ ਹਾਂ ਹੁਣ ਮੈਂ ਵੀ ਇਕੱਲਾ, ਮੇਰੇ ਸਾਰਾ ਪਰਿਵਾਰ ਕੈਨੇਡਾ 'ਚ ਆ ਅਤੇ ਇਹਨਾਂ ਦੇ ਬੱਚੇ ਵੀ ਤਿੰਨੇ ਬਾਹਰ।
ਤਸਵੀਰਾਂ ਤੁਸੀਂ ਦੇਖ ਲਈਆਂ ਕਿ ਮ੍ਰਿਤਕ ਦੇ ਮਾਤਾ ਪਿਤਾ ਕਿੰਨਾ ਵਿਰਲਾਪ ਕਰ ਰਹੇ ਹਨ ਅਤੇ ਬਹੁਤ ਔਖੀ ਘੜੀ ਹੈ ਪਰਿਵਾਰ ਦੇ ਲਈ। ਪਿੰਡ ਵਾਸੀ ਜਿਹੜੇ ਸਾਰੇ ਆ ਉਹ ਵੀ ਬਹੁਤ ਤਕਲੀਫ 'ਚ ਨੇ। ਬਹੁਤ ਜਿਹੜੀ ਆ ਮੰਦਭਾਗੀ ਖਬਰ ਕਰਕੇ ਸੋਗ ਦੀ ਲਹਿਰ ਜਿਹੜੀ ਆ ਪਿੰਡ ਵਿੱਚ ਦੌੜ ਗਈ ਹੈ ਔਰ ਸਾਰੇ ਹੀ ਇਹੀ ਬਸ ਸੋਚੀ ਜਾਂਦੇ ਕਿ ਭਾਣਾ ਵਾਪਰ ਕਿਵੇਂ ਗਿਆ, ਕਿਵੇਂ ਇਹ ਭਾਣਾ ਵਾਪਰ ਗਿਆ, ਕਿਉਂ ਵਾਪਰ ਗਿਆ, ਕਿਉਂ ਇੰਨਾ ਜ਼ਖਮ ਜਿਹੜਾ ਬੁੱਢੇ ਵੇਲੇ ਤੀਰਥ ਦੇ ਮਾਪਿਓ ਨੂੰ ਮਿਲਿਆ। ਔਰ ਪਰਿਵਾਰ ਜਿਹੜਾ ਹੁਣ ਬਸ ਇਹੀ ਗੱਲ ਦੀ ਉਮੀਦ ਰੱਖ ਕੇ ਬੈਠਾ ਹੈ ਕਿ ਕਿਸੇ ਵੀ ਤਰੀਕੇ ਜਿਹੜੀ ਡੈੱਡ ਬਾਡੀ ਆ ਉਹ America ਤੋਂ ਭਾਰਤ ਲਿਆਂਦੀ ਜਾਵੇ।